ਮੈਂ ਅਦਰ ਬੱਲਾਈ ਮੰਦਰ ਜਗਤ ਗੁਰੂ ਜੀ ਕੋ ਮਾਫੀ ਮੰਗ ਚੁਕੀ ਆਂ ਸਾਰੇ ਸੰਤ ਸਮਾਇ ਕੋ ਮਾਫੀ ਮੰਗ ਕੇ ਆਈ ਆਂ ਵੱਧ ਦੂਦੀਆਂ ਗੱਲਾਂ ਨੂੰ ਅਸੀਂ ਦਿਲ ਤੇ ਨਾ ਲਾਉਨੇ ਆਂ ਜਿਸ ਲੜਕੀ ਨੇ ਥੋੜੇ ਦਿਨ ਪਹਿਲੋ ਸ੍ਰੀ ਦਰਗਿਆਨਾ ਤੀਰਥ ਵਿੱਚ ਇੱਕ ਪੰਜਾਬੀ ਗਾਣੇ ਲਾ ਕੇ ਵੀਡੀਓ ਬਣਾਈ ਸੀ ਉਸ ਬੰਦ ਵਿੱਚ ਅੱਜ ਉਹ ਬੱਚੀ ਇੱਥੇ ਆ ਕੇ ਉਹਨੇ ਪੂਰੇ ਸੰਤ ਸਮਾਜ ਕੋ ਮਾਫੀ ਮੰਗੀ ਆ ਸੰਤ ਸਮਾਜ ਨੇ ਉਹਨੂੰ ਸ਼੍ਰੀ ਦਰਗਿਆਨਾ ਤੀਰਥ ਵਿੱਚ 7 ਦਿਨ ਦੀ ਸਵੇਰੇ 8 ਵਜੇ ਤੋਂ ਲੈ ਕੇ 10 ਵਜੇ ਤੱਕ ਦਰਗਿਆਨਾ ਤੀਰਥ ਸ਼੍ਰੀ ਪ੍ਰਕਰਮਾ ਦੇ ਵਿੱਚ ਸਫਾਈ ਕਰਨ ਦਾ ਫਰਮਾਨ ਵੀ ਦਿੱਤਾ ਆ ਉਹਨੂੰ ਹੁਕਮ ਵੀ ਦਿੱਤਾ ਆ ਕਿ ਤੂੰ ਸੇਵਾ ਕਰਨੀ ਆ ਜਗਨੰਦਰ ਵਿੱਚ ਉਹਦੇ ਸੰਬੰਧ ਵਿੱਚ ਮੈਂ ਅੱਜ ਬਾਲਾ ਜੀ ਮੰਦਿਰ ਜਗਤ ਗੁਰੂ ਜੀ ਕੋ ਮਾਫੀ ਮੰਗ ਚੁਕੀ ਆ ਸਾਰੇ ਸੰਤ ਸਮਾਏ ਕੋ ਮਾਫੀ ਮੰਗ ਕੇ ਆਈ ਆ ਤੇ ਜਿਹਦੇ ਵੀ ਮਨ ਨੂੰ ਕੋਈ ਠੇਸ ਪਹੁੰਚੀ ਹੈ ਤੇ ਮੈਂ ਸਭ ਕੋਲੋਂ ਮਾਫੀ ਮੰਗਦੀ ਆ ਜੈ ਸ਼੍ਰੀ ਰਾਮ ਅੱਜ ਸ਼੍ਰੀ ਰਾਮ ਬਾਲਾ ਜੀ ਧਾਮ ਕਾਲੇਗਨਪੁਰ ਵਿਖੇ ਜੈਸਤ ਲੜਕੀ ਨੇ ਥੋੜੇ ਦਿਨ ਪਹਿਲੋ ਸ਼੍ਰੀ ਦਰਗਿਆਣਾ ਤੀਰਥ ਵਿੱਚ ਇੱਕ ਪੰਜਾਬੀ ਗਾਣੇ ਲਾ ਕੇ ਵੀਡੀਓ ਬਣਾਈ ਸੀ ਉਸ ਬੰਦ ਵਿੱਚ ਅੱਜ ਉਹ ਬੱਚੀ ਇੱਥੇ ਆ ਕੇ ਉਹਨੇ ਪੂਰੇ ਸੰਤ ਸਮਾਜ ਕੋ ਮਾਫੀ ਮੰਗੀ ਆ ਸਮਾਜ ਨੇ ਉਹਨੂੰ ਮਾਫ ਵੀ ਕਰ ਦਿੱਤਾ ਤੇ ਅੱਗੇ ਤੋਂ ਤਾੜਨਾ ਵੀ ਕੀਤੀ ਹੈਗਾ ਕਿ ਭਵਿੱਖ ਵਿੱਚ ਇਹੋ ਜਿਹਾ ਕੋਈ ਕੰਮ ਨਹੀਂ ਹੋਣਾ ਚਾਹੀਦਾ ਨਾਲ ਹੀ ਸੰਤ ਸਮਾਜ ਨੇ ਉਹਨੂੰ ਸ਼੍ਰੀ ਦਰਗਿਆਨਾ ਤੀਰਥ ਵਿੱਚ 7 ਦਿਨ ਦੀ ਸਵੇਰੇ 8:00 ਵਜੇ ਤੋਂ ਲੈ ਕੇ 10:00 ਵਜੇ ਤੱਕ ਦਰਗਿਆਨਾ ਤੀਰਥ ਸ਼੍ਰੀ ਪ੍ਰਕਰਮਾ ਦੇ ਵਿੱਚ ਸਫਾਈ ਕਰਨ ਦਾ ਫਰਮਾਨ ਵੀ ਦਿੱਤਾ ਆ ਉਹਨੂੰ ਹੁਕਮ ਵੀ ਦਿੱਤਾ ਆ ਕਿ ਤੂੰ ਇਹ ਸਜਾਣੀ ਸਮਝਣੀ ਇਹ ਸੇਵਾ ਕਰਨੀ ਆ ਜੇ ਉਹ 7 ਦਿਨ ਸੇਵਾ ਨਹੀਂ ਕਰਦੀ ਕੀ ਇਹ ਦੇਖੀ ਜੇ ਉਹ ਬੱਚੀ ਸੇਵਾ ਨਹੀਂ ਕਰੇਗੀ ਫਿਰ ਉਹਤੇ ਕਾਨੂੰਨੀ ਕਾਰਵਾਈ ਕੀਤੀ ਜਾਏਗੀ ਪੂਰਨਮ ਕੀ ਮੈਸੇਜ ਦੇਣਾ ਚਾਹੁੰਦੇ ਨੌਜਵਾਨ ਪੀੜ੍ਹੀ ਨੂੰ ਮੈਂ ਇਹ ਮੈਸੇਜ ਦੇਣਾ ਚਾਹੁੰਦਾ ਆ ਕਿ ਧਾਰਮਿਕ ਸਥਾਨ ਤੇ ਜਾ ਕੇ ਇਹੋ ਜਿਹੇ ਰੀਲਾਂ ਨਾ ਬਣਾਓ ਰੀਲਾਂ ਬਣਾ ਕੇ ਤੁਸੀਂ ਗਾਣੇ ਲਾ ਕੇ ਆਪਣੀ ਪਬਲਿਕ ਸਿਟੀ ਵਾਸਤੇ ਸਿਰਫ ਧਾਰਮਿਕ ਸਥਾਨ ਦਾ ਇਸਤੇਮਾਲ ਕਰੇ ਜੇ ਔਰ ਇਹ ਨਾਲ ਪਤਾ ਨਹੀਂ ਕਿੰਨੇ ਕਿ ਜਾਣਿਆਂ ਦੀਆਂ ਭਾਵਨਾ ਨੂੰ ਠੇਸ ਪਹੁੰਚਦੀ ਆ ਮੈਂ ਤੇ ਇਹੋ ਹੀ ਬੇਨਤੀ ਕਰਾਂਗਾ ਕਿ ਤੁਸੀਂ ਧਾਰਮਿਕ ਸਥਾਨ ਤੇ ਜਾ ਕੇ ਫਿਲਮਾਂ ਰੀਲਾਂ ਲਾ ਕੇ ਜਿਹੜੀਆਂ ਗਾਣੇ ਲਾ ਕੇ ਗਾਉਂਦੇ ਜੇ ਇਹ ਬੰਦ ਕਰੋ ਵੈਸੇ ਤੇ ਮੈਂ ਦਰਗਾਹਾਂ ਕਮੇਟੀ ਨੂੰ ਵੀ ਇਹ ਕਹਿਣਾ ਚਾਹੁੰਦਾ ਆ ਕਿ ਜੜਾ ਵੀ ਅੱਗੇ ਤੋਂ ਵੀਡੀਓ ਬਣਾਉਂਦਾ ਹੋਰ ਫੜ ਕੇ ਮੋਬਾਈਲ ਤੋੜ ਦੋ ਪਰ ਗੁਰੂ ਜੀ ਅਸੀਂ ਦੇਖਿਆ ਵੀ ਦੁਕਾਨਾਂ ਬੰਦ ਦੀ ਵੀਡੀਓ ਵੀਰਲ ਹੋਈ ਆ ਉੱਥੋਂ ਦੇ ਇੱਕ ਪ੍ਰਬੰਧਕ ਆ ਉੱਥੋਂ ਦੇ ਪ੍ਰਧਾਨ ਦਾ ਕਿਸੇ ਦਾ ਬਿਆਨ ਨਹੀਂ ਆਇਆ ਤੁਸੀਂ ਜਿਹੜਾ ਦਰਦ ਸਾਂਭਿਆ ਵਾ ਤੁਸੀਂ ਦਰਦ ਲਿਆ ਵਾ ਕਿ ਲੱਗਦਾ ਨਹੀਂ ਹਿੰਦੂ ਸਮਾਜ ਨੂੰ ਹਰ ਕੋਈ ਅਗੇ ਆਉਣਾ ਚਾਹੀਦਾ ਸੀ ਦੱਸਿਆ ਕੀ ਹੈ ਜੀ ਦਰਗਿਆਨਾ ਕਮੇਟੀ ਦਾ ਕੰਮ ਹਗਾਇਓ ਉਹਨਾਂ ਦੀ ਆਪਣੀ ਲੜਾਈ ਨਹੀਂ ਖਤਮ ਹੋਣੀ ਤੇ ਉਹ ਕੀ ਕਰਨਾ ਉਹਨਾਂ ਦੇ ਪ੍ਰਧਾਨ ਜੀ ਦਾ ਕਦੀ ਕੁੱਤਿਆਂ ਦੇ ਬਿਆਨ ਆ ਜਾਂਦਾ ਆ ਕਦੀ ਅੰਬਾਂ ਦੇ ਬਿਆਨ ਆ ਜਾਂਦਾ ਆ ਉਹਨਾਂ ਦਾ ਐਸ ਬੰਦੇ ਖਿਆਲ ਹੀ ਨਹੀਂ ਹੈਗਾ ਮੈਂ ਤੇ ਆਪਣੇ ਆਪਣੀ ਮੇਰੀ ਨਿੱਜੀ ਰਹਿ ਮੈਂ ਤਾਂ ਉਹਨੂੰ ਪ੍ਰਧਾਨ ਹੀ ਨਹੀਂ ਮੰਨਦਾ ਅੱਜ ਤੋਂ ਬਾਅਦ ਕਿਉਂ ਜਿਸਨੇ ਆਪਣੇ ਉਹਨੂੰ ਤੇ ਧਰਮ ਦੇ ਵਾਸਤੇ ਭਾਇਆ ਨਾ ਉਥੇ ਜਿਸਨੇ ਧਰਮ ਦੀ ਗੱਲ ਹੀ ਨਹੀਂ ਕਰਨੀ ਤੁਹਾਨੂੰ ਆਪਾਂ ਪ੍ਰਧਾਨ ਕੀ ਮੰਨਣਾ ਹੈ ਮੈਨੂੰ ਲੱਗਦਾ ਗੁਰੂ ਜੀ ਜੇਕਰ ਤੁਸੀਂ ਨਾ ਇਹ ਮੁੱਦਾ ਚੁੱਕਦੇ ਤੇ ਮੈਨੂੰ ਲੱਗਦਾ ਅਸੀਂ ਅੱਜ ਤੱਕ ਇਹ ਜਿਹੜੀ ਕਾਰਵਾਈ ਨਹੀਂ ਸੀ ਹੋਣੀ ਹੈ ਤੁਹਾਡੇ ਨਹੀਂ ਜੀ ਹਰ ਇੱਕ Hindu ਸਮਾਜ ਸਨਾਤਨੀ ਦੇ ਮੰਨ ਦੇ ਵਿੱਚ ਰੋਸ ਸੀ ਸਾਰਿਆਂ ਨੇ ਸਾਡੇ ਨਾਲ ਸੰਯੋਗ ਕੀਤਾ ਇਹ ਨਹੀਂ ਕਹਿ ਸਕਦੇ ਕਿ ਮੈਂ ਅੱਗੇ ਲੱਗਾ ਜਾਂ ਨਹੀਂ ਲੱਗਾ ਪੂਰਾ ਸੰਤ ਸਮਾਜ ਮੇਰੇ ਨਾਲ ਸੀ ਨਾਲ ਲੱਗੇ ਨੇ ਪਰ ਹਰ ਇੱਕ ਸਨਾਤਨੀ ਵੀ ਮੇਰੇ ਨਾਲ ਸੀ ਮੈਂ ਉਹਨਾਂ ਸਨਾਤਰੀਆਂ ਦਾ ਵੀ ਧੰਨਵਾਦ ਕਰਦਾ ਆਂ ਜਿਨ੍ਹਾਂ ਨੇ ਸਾਡੀ ਥਰੂ ਸੋਸ਼ਲ ਮੀਡੀਆ ਮਤ ਕੀਤੀ ਆ ਸਭ ਤੋਂ ਜ਼ਿਆਦਾ ਮੈਂ ਮੀਡੀਆ ਦਾ ਧੰਨਵਾਦ ਕਰਦਾ ਆਂ ਜਿਨ੍ਹਾਂ ਨੇ ਬਦੌਲਤ ਅੱਜ ਉਹ ਮਾਫੀ ਮੰਗੇ ਗਈ ਆ ਸੇਵਾ ਕੀ ਲਾਈ ਗਈ ਧਾਰਮਿਕ ਵੀ ਦੱਸਦੇ ਹਾਂ ਪਰ ਜੇਕਰ ਨਹੀਂ ਕਰਦੀ ਤੇ ਉਹਦੇ ਵੀ ਕੀ ਸਜ਼ਾ ਕਰਦੇ ਧਾਰਮਿਕ ਸਜ਼ਾ ਨੂੰ ਇਹ ਲਾਈ ਗਈ ਆ ਕੁੜੀ ਨੂੰ ਕੀ ਇਹ 7 ਦਿਨ ਸ੍ਰੀ ਦਰਗਿਆਨਾ ਤੀਰਥ ਦੀ ਪ੍ਰਕਰਮਾ ਦੀ ਸਫਾਈ ਕਰੇਗੀ ਜੇ ਉਹ ਇਸ ਜਾ ਨਹੀਂ ਕਰਦੀ ਫਿਰ ਆਪਾਂ ਇਹਦੇ ਕਾਨੂੰਨੀ ਕਾਰਵਾਈ ਕਰਾਵਾਂਗੇ